ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜਿਹੜੀਆਂ ਨੇ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਨੇ, ਬਹੁਤ ਪਿਆਰਾ ਵਰਕ ਹੋਇਆ ਹੈ। ਬਾਟਮ ਇਹਨਾਂ ਨਾਲ ਜਿਹੜਾ ਹੈ ਪਲੇਨ ਆਏਗਾ। ਦੁਪੱਟਾ ਬਹੁਤ ਪਿਆਰਾ ਨਾਲ ਪ੍ਰਿੰਟ ਹੋਇਆ, ਸਾਈਡ ਤੇ ਲੈਸ ਲੱਗੀ ਹੈ। ਸ਼ਰਟ ਤੇ ਜਿਹੜਾ ਗਲੇ ਤੇ ਹੈ ਉਹ ਤੁਹਾਨੂੰ ਹੈਂਡ ਵਰਕ ਵਾਲੀ ਕਲੈਕਸ਼ਨ ਮਿਲੇਗੀ, ਨਾਲ ਲੱਗੇ ਨੇ ਬਟਨ। ਕਲਰ ਇਹਦੇ ਵਿੱਚ ਜਿਹੜੇ ਪੰਜ ਨੇ ਤੇ ਪੰਜੇ ਹੀ ਰੰਗ ਅਵੇਲੇਬਲ ਨੇ। ਸੂਟ ਜਿਹੜੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ, ਰੰਗ ਡਿਜ਼ਾਈਨ ਜਿੰਨਾ ਵਿੱਚ ਜੋ ਜੋ ਹੈਗੇ ਨੇ ਉਹ ਅਵੇਲੇਬਲ ਨੇ। 3100 ਦੇ ਵਿੱਚ ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਪਾਰਸੀ ਐਮਬ੍ਰੋਇਡਰੀ ਨਾਲ ਸੂਟ ਹੈ। ਦੁਪੱਟਾ ਕ੍ਰਸ਼ ਟਿਸ਼ੂ ਵਿੱਚ ਹੈ, ਪਾਰਸੀ ਐਮਬ੍ਰੋਇਡਰੀ ਹੈ, ਬਾਟਮ ਸ਼ੈਂਟੂਨ ਦਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਐਡ ਕਰ ਦਿੱਤੇ ਨੇ। ਰੇਟ 3100 ਰੁਪਏ ਆ। ਹੈਵੀ ਕਲੈਕਸ਼ਨ ਹੈ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਪਾਰਟੀ ਵੇਅਰ ਸੂਟ ਨੇ। ਰੰਗਾਂ ਦੇ ਬਾਰੇ ਜੋ ਵੀ ਹੈਗਾ ਇੱਥੇ ਜਿਹੜੇ ਸੂਟਾਂ ਵਿੱਚ ਵੀ ਜਿਹੜੀਆਂ ਕਲੈਕਸ਼ਨਾਂ ਦੇ ਵਿੱਚ ਜੋ ਜੋ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪਿਓਰ ਕਾਟਨ ਦੀ ਪ੍ਰਿੰਟਡ ਵੱਡੇ ਪਰ ਦੇ ਨਾਲ ਸ਼ਰਟ ਆਈ ਆ, ਪਲੇਨ ਰਿਓਨ ਦਾ, ਰਿਓਨ ਕਾਟਨ ਦਾ ਬਾਟਮ ਆਏਗਾ, ਹਾਫ ਪਿਓਰ ਸ਼ਿਫੋਨ ਜਿਹੜਾ ਦੁਪੱਟਾ ਹੁੰਦਾ ਹੈ ਉਹ ਡਿਜ਼ਾਈਨਰ ਦੁਪੱਟਾ ਆਏਗਾ। ਦੁਪੱਟਾ ਬੜਾ ਪਿਆਰਾ ਹੈ। ਰੰਗ 790 ਰੁਪਏ ਦਾ ਰੇਟ ਹੈ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਚਾਰ ਰੰਗਾਂ ਦੇ ਵਿੱਚ ਸਿਰਫ ਤੇ ਸਿਰਫ 620 ਰੁਪਿਆਂ ਦੇ ਵਿੱਚ ਪਿਓਰ ਕਾਟਨ ਦੀ ਕਲੈਕਸ਼ਨ ਆਈ ਹੈ। ਬਾਟਮ ਪ੍ਰਿੰਟਡ ਹੈ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ। ਰੇਟ 620 ਹੈ, ਫ੍ਰੀ ਸ਼ਿਪਿੰਗ ਚਾਰਜਸ ਨੇ ਇਹਨਾਂ ਦੇ। ਪ੍ਰਿੰਟਡ ਸੂਟ ਆਏ ਨੇ ਜੀ ਘੱਟ ਰੇਟਾਂ ਦੇ ਵਿੱਚ, ਸਿਰਫ ਤੇ ਸਿਰਫ 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਕੈਮਰਿਕ ਕਾਟਨ ਦਾ ਆਲ ਓਵਰ ਪ੍ਰਿੰਟ ਵਾਲਾ, ਡਿਜੀਟਲ ਪ੍ਰਿੰਟ ਵਾਲਾ ਸੂਟ ਤੁਸੀਂ ਬਾਈ ਕਰ ਸਕਦੇ ਹੋ ਤੇ ਇਹਦੇ ਜਿਹੜੀ ਸ਼ਿਪਿੰਗ ਚਾਰਜਸ ਉਹ ਫ੍ਰੀ ਨੇ। ਰੰਗ ਇਹਨਾਂ ਵਿੱਚ 7-8 ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸਿਰਫ ਤੇ ਸਿਰਫ 600 ਰੁਪੀਸ ਇਹਦਾ ਰੇਟ ਹੈ। ਆਲ ਓਵਰ ਪ੍ਰਿੰਟਾਂ ਦੇ ਨਾਲ ਬਹੁਤ ਪਿਆਰੇ ਸੂਟ ਆਏ ਨੇ, ਬੜੇ ਪਿਆਰੇ ਡਿਜ਼ਾਈਨ ਆਏ ਨੇ। 5 ਮੀਟਰ ਦਾ ਕੱਟ ਤੁਹਾਨੂੰ ਮਿਲੇਗਾ। ਲਾਈਨਨ ਡਿਜੀਟਲ ਪ੍ਰਿੰਟ ਦੇ ਨਾਲ ਇਹ ਸੂਟ ਆਏਗਾ। ਲਾਈਨਨ ਦੇ ਆਫਰ ਤੇ ਸੂਟ ਆਏ ਨੇ। 790 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। 5-6 ਤਰ੍ਹਾਂ ਦੀਆਂ ਆਪਸ਼ਨ ਆਈਆਂ ਨੇ ਤੇ ਉਹਨਾਂ ਵਿੱਚ ਜਿਹੜੇ ਅੱਗੋਂ 4-4 5-5 ਪੈਟਰਨ ਸਾਰਿਆਂ ਦੇ ਵਿੱਚ ਪ੍ਰਿੰਟ ਜਿਹੜੇ ਹੈਗੇ ਨੇ। ਜਿਹੜਾ ਬ੍ਰਾਂਡ ਫੈਬਨੇਸ਼ਨ ਵੱਲੋਂ ਕਲੈਕਸ਼ਨ ਆਈਆਂ ਨੇ। ਜਿਹੜੇ ਇਹਨਾਂ ਵਿੱਚ ਸੂਟ ਨੇ ਉਹ ਲਗਭਗ 30-35 ਹੈਗੇ ਨੇ, ਵੱਖਰੇ ਵੱਖਰੇ ਪ੍ਰਿੰਟ ਨੇ। ਇੱਕ ਡਿਜ਼ਾਈਨ ਵਿੱਚ 4-5 ਪ੍ਰਿੰਟ ਹੈਗੇ ਨੇ, 4-5 ਰੰਗ ਹੈਗੇ ਨੇ ਇੱਕ ਡਿਜ਼ਾਈਨ ਦੇ ਵਿੱਚ। ਉਹਨਾਂ ਤੇ ਦੁਆਰਾ ਮੈਂ ਬਾਕੀ ਜਿੰਨੀਆਂ ਵੀ ਇਹਨਾਂ ਦੀ ਕਲੈਕਸ਼ਨਾਂ ਨੇ ਇੱਥੇ ਐਡ ਕਰ ਦਿੱਤੀਆਂ ਨੇ। ਰੇਟ ਇਹਨਾਂ ਦਾ 790 ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੀ ਇਹਨਾਂ ਤੇ ਬਿਲਕੁਲ ਫ੍ਰੀ ਹੈ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤਾਂ ਨੰਬਰ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਜਿਸ ਵੀ ਸੂਟ ਤੁਸੀਂ ਜਾਂ ਬਾਏ ਕਰਨਾ ਚਾਹੁੰਦੇ ਹੋ ਜਾਂ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.